ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਜਿਹੜੇ ਲੈ ਕੇ ਆਏ ਹਾਂ ਸਮਰ ਲਈ ਲੈ ਕੇ ਆਏ ਹਾਂ, ਗਰਮੀ ਲਈ ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਹੋਊਗੀ ਜਿਹੜੀ ਆਪਾਂ ਲਾਵਾਂਗੇ। ਬਾਕੀ ਤੁਹਾਡੇ ਬਜਟ 'ਚ ਰਹਿਣ ਵਾਲੀ ਹੋਊਗੀ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ, ਕਲਰ, ਡਿਜ਼ਾਈਨ ਪਸੰਦ ਆ ਤਾਂ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਤੁਸੀਂ ਆਪਣੀ ਮਨਪਸੰਦ ਦੀ ਕਿਸੇ ਫੈਬਰਿਕ ਤੇ ਵਰਕ ਲੈਣਾ, ਕਿਸੇ ਪ੍ਰਕਾਰ ਦੀ ਸਟਿਚਿੰਗ ਲੈਣੀ ਆ, ਤੁਸੀਂ ਤਾਂ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਕਰੀਨ ਤੇ ਆਪਣਾ ਨੰਬਰ ਜਿਹੜਾ ਹੁੰਦਾ ਲਾਇਆ ਹੋਇਆ। ਜਿਹੜੇ ਅੱਜ ਆਪਾਂ ਪਹਿਲਾਂ ਤੁਹਾਨੂੰ ਸੂਟ ਦਿਖਾਵਾਂਗੇ, ਇਹ ਦਿਖਾਵਾਂਗੇ ਥੋੜ੍ਹੇ ਜਿਹੇ ਸਿਆਣਿਆਂ ਲਈ। ਬਰੀਕ ਪ੍ਰਿੰਟ ਦੇ ਸੂਟ ਹੋਣਗੇ ਬਿਲਕੁਲ, ਜਾਣੀ ਕਿ ਜਿਵੇਂ ਬੀਬੀਆਂ ਨੇ ਪਾਉਣੇ ਹੋਣ ਇੱਦਾਂ ਦੇ। ਕਦੇ ਆਪਾਂ ਇੰਨੀ ਲਾਈਟ ਕਲੈਕਸ਼ਨ ਲਾਈ ਨਹੀਂ ਹੈਗੀ, ਕਿਸੇ ਬੁਟੀਕ ਵਾਲੇ ਨੇ ਵੀ ਨਹੀਂ ਲਾਈ ਹੋਣੀ, ਆਪਾਂ ਲਾਵਾਂਗੇ ਅੱਜ, ਕਿਉਂਕਿ ਆਪਾਂ ਨੂੰ ਡਿਮਾਂਡ ਸੀਗੀ ਇਹ ਵਾਲੇ ਸੂਟਾਂ ਦੀ। ਇਹਦੇ ਵਿੱਚੋਂ ਇੱਕ ਦੋ ਪੀਸ ਆਪਾਂ ਨੇ ਦੇ ਵੀ ਦਿੱਤੇ ਨੇ। ਦਿਖਾਉਣੇ ਆਪਾਂ ਤੁਹਾਨੂੰ ਪਿਓਰ ਦੇ ਦੁਪੱਟੇ ਨਾਲ ਜਿਹੜੇ ਸੂਟ ਰਹਿਣ ਵਾਲੇ, ਟੈਸਟਾ ਬ੍ਰਾਂਡ ਦੇ ਸੂਟ ਰਹਿਣ ਵਾਲੇ ਨੇ ਇਹ ਵਾਲੇ। ਬਕਾਇਦਾ ਆਪਾਂ ਤੁਹਾਨੂੰ ਕੰਨੀ ਦਿਖਾਵਾਂਗੇ, ਪਿਓਰ ਓਰੀਜਨਲ ਬ੍ਰਾਂਡ ਦੇ ਸੂਟ ਹੋਣਗੇ, ਕਾਪੀ 'ਚ ਨਹੀਂ ਹੋਣੇ। ਜਿਹੜਾ ਬੇਸ ਲੱਗਿਆ ਹੋਇਆ ਬਹੁਤ ਜ਼ਿਆਦਾ ਵਧੀਆ ਗਾ, ਸਮਰ ਲਈ ਬਹੁਤ ਜ਼ਿਆਦਾ ਵਧੀਆ ਸੂਟ ਨੇ। ਬਰੀਕ ਪ੍ਰਿੰਟ ਦੇ ਸੂਟ ਨੇ, ਜਿੱਦਾਂ ਤੁਸੀਂ ਮਰਜ਼ੀ ਵੀਅਰ ਕਰਿਓ, ਕੋਈ 1% ਦੀ ਇਹਦੀ ਕੰਪਲੇਂਟ ਨਹੀਂ ਆਉਣੀ ਹੈਗੀ। ਪਹਿਲਾਂ ਜਿਹੜਾ ਰਹਿਣ ਵਾਲਾ ਸੂਟ, ਕਲਰ ਇਹਨਾਂ ਦੇ ਬਿਲਕੁਲ ਲਾਈਟ ਨੇ। ਘੇਰੇ ਤੇ ਇਹਨਾਂ ਦੇ ਮਿਲੂ ਤੁਹਾਨੂੰ ਆਹ ਵਾਲਾ ਵਰਕ, ਬਹੁਤ ਜ਼ਿਆਦਾ ਸੋਹਣਾ ਵਰਕ ਮਿਲੂਗਾ। ਬਿਲਕੁਲ ਲਾਈਟ ਬਰੀਕ ਪ੍ਰਿੰਟ ਦੇ ਸੂਟ ਨੇ। ਬਹੁਤ ਜ਼ਿਆਦਾ ਵਧੀਆ ਮਲਾਈ ਵਰਗਾ, ਘਿਓ ਵਰਗਾ ਕੱਪੜਾ ਪਿਆ ਗਾ, ਇੰਨਾ ਜ਼ਿਆਦਾ ਸੌਫਟ ਹੈਗਾ। ਚੈੱਕ ਕਰ ਸਕਦੇ ਹੋਗੇ। ਕੰਨੀ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ, ਸਾਰੀ ਬ੍ਰਾਂਡ ਦੀ ਕੰਨੀ ਮਿਲੂਗੀ। ਚੈੱਕ ਕਰੋ, ਸਾਰਾ ਓਰੀਜਨਲ ਬ੍ਰਾਂਡ ਲੱਗਿਆ ਹੋਇਆ ਇਹਨੂੰ, ਕਾਪੀ 'ਚ ਨਹੀਂ ਹੈਗਾ। ਜਿਹੜਾ ਦੁਪੱਟਾ ਗਾ ਇਹਦੇ ਨਾਲ ਰੱਖਿਆ ਹੋਇਆ, ਉਹ ਰੱਖਿਆ ਹੋਇਆ ਹੈਗਾ ਪਿਓਰ ਦਾ। ਵਿਦਆਊਟ ਲਾਈਨਿੰਗ ਸੂਟ ਬਣਨਗੇ, ਜਿੱਦਾਂ ਤੁਸੀਂ ਮਰਜ਼ੀ ਬਣਾ ਸਕਦੇ ਹੋ, ਲਾਈਨਿੰਗ ਦੀ ਨੀਡ ਨਹੀਂ ਹੈਗੀ। ਬਟ ਇਹਦੇ ਦੁਪੱਟੇ ਨੂੰ ਕੋਈ ਲੈਸ ਵਗੈਰਾ ਨਹੀਂ ਲੱਗੀ ਹੋਈ। ਤੁਸੀਂ ਲਗਵਾਉਣੀ ਹੈਗੀ ਤਾਂ ਤੁਸੀਂ ਸਾਤੋਂ ਲਗਵਾ ਵੀ ਸਕਦੇ ਹੋ, ਇੱਦਾਂ ਹੀ ਲੈਣਾ ਸੂਟ ਤਾਂ ਤੁਸੀਂ ਇੱਦਾਂ ਵੀ ਲੈ ਸਕਦੇ ਹੋਗੇ। ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਵਧੀਆ ਵਰਕ ਦੇ ਨਾਲ ਸੂਟ ਮਿਲਣਾ ਗਾ ਤੁਹਾਨੂੰ ਪਿਓਰ ਦੇ ਦੁਪੱਟੇ ਨਾਲ। ਇਹਦਾ ਸੂਟ ਦਾ ਜਿਹੜਾ ਰੇਟ ਆ 1250 ਰੁਪਈਆ ਰਹਿਣ ਵਾਲਾ ਗਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ, ਕਿਉਂਕਿ ਬਹੁਤ ਜ਼ਿਆਦਾ ਵਧੀਆ ਸੋਹਣੀ ਕਾਟਨ ਲੱਗੀ ਹੋਈ ਹੈ ਇਹਨੂੰ, ਬ੍ਰਾਂਡ ਦੀ ਲੱਗੀ ਹੋਈ ਹੈਗੀ। ਅਗਲਾ ਕਲਰ ਜਿਹੜਾ ਆ ਗਿਆ ਲਾਈਟ ਪਿਸਤਾ ਜੇ ਤੇ ਆ ਗਿਆ। ਘੇਰੇ ਤੇ ਵਰਕ ਮਿਲੂਗਾ ਤੁਹਾਨੂੰ ਆਹ ਵਾਲਾ, ਬਹੁਤ ਜ਼ਿਆਦਾ ਸਫਾਈ ਦਾ ਵਰਕ ਕੀਤਾ ਹੋਇਆ ਗਾ। ਤੇ ਇਹਦੇ ਨਾਲ ਵੀ ਰੱਖਿਆ ਹੋਇਆ ਆਪਣਾ ਪਿਓਰ ਦਾ ਦੁਪੱਟਾ, ਚੈੱਕ ਕਰ ਸਕਦੇ ਹੋਗੇ। ਇਹ ਸੀ ਦੋ ਕਲਰ, ਇਹਨਾਂ ਦੇ ਵਿੱਚ ਤੁਹਾਨੂੰ ਕੋਈ ਵੀ ਕਲਰ ਮੰਮੀਆਂ ਲਈ ਲੈਣਾ ਗਾ, ਬੀਬੀਆਂ ਲਈ, ਤਾਂ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਅਗਲੇ ਸੂਟ ਫੇਰ ਆ ਗਏ ਆਪਣੇ ਕੋਲੇ ਭੈਣਾਂ ਲਈ।
ਇਹ ਜਿਹੜੇ ਸੂਟ ਰਹਿਣ ਵਾਲੇ ਨੇ, ਇਹ ਰਹਿਣ ਵਾਲੇ ਨੇ ਸ਼ਿਮਰ ਕਾਟਨ ਦੇ। ਕਾਟਨ ਦੇ ਸੂਟ ਨੇ, ਸਿੰਥੈਟਿਕ ਬੇਸ ਤੇ ਨਹੀਂ ਹੈਗੇ। ਏਕੇ ਟੈਕਸ ਦਾ ਬ੍ਰਾਂਡ ਹੈਗਾ। ਇਹਦੇ ਨਾਲ ਰਹਿਣ ਵਾਲੀ ਆ ਆਹ ਵਾਲੀ self print bottom. Self print bottom ਦੇ ਨਾਲ ਤੁਹਾਨੂੰ ਇਹ ਸ਼ਿਮਰ ਦੇ ਸੂਟ ਮਿਲਣਗੇ। ਇਹਦੇ ਵਿੱਚ ਇਹ ਪਹਿਲਾ ਕਲਰ ਹੈਗਾ। ਦੁਪੱਟਾ ਤੁਸੀਂ ਆਪਦੀ ਮਰਜ਼ੀ ਦਾ ਟਾਈ ਡਾਈ ਇਹਨੂੰ ਲਗਵਾ ਸਕਦੇ ਹੋਗੇ। ਜਿਹੜਾ ਸੈਕੰਡ ਕਲਰ ਆ ਗਿਆ, ਉਹ ਆ ਗਿਆ ਇਹਦੇ ਵਿੱਚ ਗੋਲਡਨ। ਪਹਿਲਾ ਕਲਰ ਆ ਗਿਆ ਗ੍ਰੇ, ਸੈਕੰਡ ਕਲਰ ਆ ਗਿਆ ਇਹਦੇ ਵਿੱਚ ਗੋਲਡਨ। ਜਿਹੜੇ ਸ਼ਰਟ ਦੇ ਪ੍ਰਿੰਟ ਨੇ, ਉਹ ਇੱਕ ਹੀ ਨੇ। ਬਾਟਮ ਰਹਿਣ ਵਾਲੀ ਜਿਹੜੀ ਸੈਲਫ ਪ੍ਰਿੰਟ ਰਹਿਣ ਵਾਲੀ ਹੈਗੀ। ਇਹਨਾਂ ਦਾ ਸੂਟਾਂ ਦਾ ਰੇਟ ਆ ਜਿਹੜਾ 1000 ਰੁਪਈਆ ਰਹਿਣ ਵਾਲਾ ਵਿਦ ਸ਼ਿਪਿੰਗ ਆ। ਜਿਹੜਾ ਅਗਲਾ ਮੇਨ ਕਲਰ ਆ ਗਿਆ ਇਹਦਾ, ਉਹ ਆ ਗਿਆ ਬਲੈਕ। ਬਲੈਕ ਕਲਰ ਇਸ ਵਾਰ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਚੱਲ ਰਿਹਾ ਹੈਗਾ। ਬਲੈਕ ਕਲਰ ਆ ਗਿਆ। ਜਿੱਦਾਂ ਮਰਜ਼ੀ ਤੁਸੀਂ ਲੈਸ ਲੂਸ ਲਗਾ ਕੇ ਇਹਨੂੰ ਮਹਿੰਗਾ ਸੂਟ ਬਣਾ ਸਕਦੇ ਹੋ, ਵਧੀਆ ਲੁੱਕ ਦੇ ਸਕਦੇ ਹੋਗੇ। ਬਲੈਕ ਦੇ ਨਾਲ ਵੀ ਰੱਖੀ ਹੋਈ ਆ ਸੈਲਫ ਪ੍ਰਿੰਟ ਬਾਟਮ ਆ ਵਾਲੀ। ਇਹਨਾਂ ਦਾ ਸੂਟਾਂ ਦਾ ਰੇਟ ਆ ਜਿਹੜਾ 1000 ਰੁਪਈਆ ਰਹਿਣ ਵਾਲਾ ਗਾ। ਏਕੇ ਟੈਕਸ ਦੀ ਕਲੈਕਸ਼ਨ ਆ, ਸਾਰੀ ਸਿਮਰ ਕਾਟਨ ਆਗੀ। ਲਾਈਨਿੰਗ ਤੁਸੀਂ ਲਗਵਾਉਣੀ ਚਾਹੋਗੇ ਤਾਂ ਵਧੀਆ ਗੱਲ ਆ, ਨਹੀਂ ਲਗਵਾਉਣੀ ਤਾਂ ਵੀ ਤੁਹਾਡੀ ਚੁਆਇਸ ਆ ਗਈ। ਇਹ ਸੀ ਅੱਜ ਵਾਲੀ ਆਪਣੀ ਕਲੈਕਸ਼ਨ ਜਿਹੜੀ ਆਪਾਂ ਨੇ ਤੁਹਾਨੂੰ ਦਿਖਾਈ ਆ। ਪਹਿਲਾਂ ਵਰਕ ਵਾਲੇ ਸੂਟ ਦਿਖਾਏ ਨੇ, ਅਗਲੇ ਸੂਟ ਦਿਖਾਏ ਨੇ ਆਪਾਂ ਨੇ ਤੁਹਾਨੂੰ ਪ੍ਰਿੰਟ ਸੈਲਫ ਬਾਟਮ ਨਾਲ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਸਕਰੀਨ ਤੇ ਆਪਣਾ ਨੰਬਰ ਲਾਇਆ ਹੁੰਦਾ। ਚੈਨਲ ਤੇ ਨਵੇਂ ਆਏ ਹੋ, ਪਲੀਜ਼ ਰਿਕੁਐਸਟ ਕਰਦੇ ਹਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ। ਧੰਨਵਾਦ।